wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ ਤੇ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Punjab ਕੈਬਨਿਟ ਦੀ ਬੀਤੇ ਕੱਲ ਜਿਹੜੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਕੀ ਗੱਲਬਾਤ ਹੋਈ ਹੈ। Punjab ਵਿਧਾਨ ਸਭਾ ਦੇ ਬਜਟ ਸੈਸ਼ਨ ਤੋਂ ਪਹਿਲਾਂ ਜਿਹੜੀ ਕਿ ਮੀਟਿੰਗ ਹੋਈ ਹੈ ਬੀਤੇ ਕੱਲ, ਉਸ ਦੇ ਵਿੱਚ ਜਾਣਕਾਰੀ ਦਿੰਦਿਆਂ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਬਜਟ ਸੈਸ਼ਨ ਜਿਹੜਾ ਕਿ ਸ਼ੁਰੂ ਹੋਣ ਵਾਲਾ ਹੈ ਅਤੇ ਇਸ ਸੈਸ਼ਨ ਦੇ ਵਿੱਚ Punjab ਦਾ ਸਾਲਾਨਾ ਬਜਟ 2025-26 26 ਮਾਰਚ ਨੂੰ ਪੇਸ਼ ਕੀਤਾ ਜਾਣਾ ਹੈ, ਜਿਸ ਦੇ ਚਰਚਾ ਕੀਤੀ ਗਈ ਹੈ ਤੇ ਇਸ ਸੰਬੰਧੀ ਕੈਬਨਿਟ ਮੰਤਰੀਆਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਉਹਨਾਂ ਕਿਹਾ 26 ਤੇ 27 ਨੂੰ ਜਿੰਨੀਆਂ ਵੀ Punjab ਦੀਆਂ ਜਿਹੜੀਆਂ ਜਿਹੜੀਆਂ ਸਿਆਸੀ ਧਿਰਾਂ Punjab ਦੀ ਵਿਧਾਨ ਸਭਾ 'ਚ ਨੁਮਾਇੰਦਗੀ ਕਰਦੀਆਂ ਹਨ, ਉਹ ਸਾਰੀਆਂ ਆਪਣੇ ਪੱਖ ਰੱਖਣਗੀਆਂ। ਉਸ ਤੋਂ ਬਾਅਦ ਬਜਟ ਦੇ ਵਿੱਚ Punjab ਵਿਧਾਨ ਸਭਾ ਦੇ ਅੰਦਰ 27 ਮਾਰਚ ਨੂੰ ਜਿਹੜਾ ਕਿ ਪਾਸ ਕੀਤਾ ਜਾਵੇਗਾ। ਤਾਂ ਬਿਲਕੁਲ ਬਜਟ Punjab ਵਿਧਾਨ ਸਭਾ ਦੇ ਅੰਦਰ ਜਿਹੜਾ ਕਿ 27 ਮਾਰਚ ਨੂੰ ਪਾਸ ਕੀਤਾ ਜਾਵੇਗਾ ਅਤੇ Punjab ਵਿਧਾਨ ਸਭਾ ਦਾ ਸੈਸ਼ਨ 21 ਤੋਂ 28 ਮਾਰਚ ਤੱਕ ਹੋਵੇਗਾ।
28 ਮਾਰਚ ਤੱਕ ਜਿਹੜਾ ਉਹ Punjab ਵਿਧਾਨ ਸਭਾ ਦਾ ਬਜਟ ਸੈਸ਼ਨ ਹੋਣਾਗਾ। ਇਸ ਬਜਟ ਸੈਸ਼ਨ ਦੌਰਾਨ 26 ਮਾਰਚ ਨੂੰ Punjab ਦਾ ਸਾਲਾਨਾ ਬਜਟ 2025-26, ਬਜਟ ਜਿਹੜਾ 2025-26 ਉਹ 26 ਮਾਰਚ ਨੂੰ, 26 ਮਾਰਚ ਨੂੰ ਪੇਸ਼ ਹੋਣਾਗਾ। ਅੱਜ ਉਹਨੂੰ ਲੈ ਕੇ ਕਾਫੀ ਵਿਚਾਰ ਵਟਾਂਦਰੇ ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ, ਸਾਰੇ ਕੈਬਨਿਟ ਕੁਲੀਗਸ ਦੇ ਨਾਲ ਹੋਈਆਂ ਔਰ ਬਿਲਕੁਲ ਅੱਜ ਬਜਟ ਜਿਹੜਾ 2025-26 ਦਾ, ਉਹਨੂੰ ਅੱਜ ਦੀ ਕੈਬਨਿਟ ਦੇ ਅੰਦਰ ਪਾਸ ਕੀਤਾ ਗਿਆ। ਜਿਹੜਾ ਬਜਟ 26 ਮਾਰਚ ਨੂੰ ਸਾਲ 2025-26 ਲਈ ਪੇਸ਼ ਹੋਣਾਗਾ, ਉਹਦੇ ਤੇ ਵਿਚਾਰ ਵਟਾਂਦਰੇ ਤੋਂ ਬਾਅਦ ਅੱਜ ਦੀ ਕੈਬਨਿਟ ਦੇ ਵਿੱਚ ਉਹਨੂੰ ਪ੍ਰਵਾਨਗੀ ਦਿੱਤੀ ਗਈ ਆ, ਉਹਨੂੰ ਅਲਾਉ ਕੀਤਾ ਗਿਆ। ਸੋ ਹੁਣ ਇਹ ਬਜਟ ਜਿਹੜਾ ਗਾ ਉਹ ਮਾਨਯੋਗ Punjab ਦੇ ਰਾਜਪਾਲ ਸਾਹਿਬ ਕੋਲੇ ਭੇਜਿਆ ਜਾਊਗਾ ਔਰ ਜਦੋਂ ਮਾਨਯੋਗ ਗਵਰਨਰ ਸਾਹਿਬ ਦੀ ਪ੍ਰਵਾਨਗੀ ਮਿਲ ਗਈ ਤਾਂ ਪ੍ਰਵਾਨਗੀ ਤੋਂ ਬਾਅਦ 26 ਮਾਰਚ ਨੂੰ Punjab ਦੀ ਵਿਧਾਨ ਸਭਾ ਦੇ ਅੰਦਰ ਰੱਖਿਆ ਜਾਊਗਾ।
ਤੇ ਉਧਰ ਹੀ ਦੱਸ ਦਈਏ ਕਿ Punjab ਵਿਧਾਨ ਸਭਾ ਦਾ ਬਜਟ ਸੈਸ਼ਨ ਜਿਹੜਾ ਕਿ ਉਸ ਦੀ ਸ਼ੁਰੂਆਤ ਅੱਜ ਤੋਂ ਯਾਨੀ ਕਿ 21 ਮਾਰਚ ਤੋਂ ਹੋਵੇਗੀ। Punjab ਕੈਬਨਿਟ ਨੇ 16ਵੀਂ Punjab ਵਿਧਾਨ ਸਭਾ ਦਾ 8ਵਾਂ ਸੈਸ਼ਨ 21 ਮਾਰਚ ਤੋਂ 28 ਮਾਰਚ ਤੱਕ ਚੱਲੇਗਾ, ਜਿਸ ਦੇ ਵਿੱਚ 22 ਅਤੇ 23 ਤਰੀਕ ਨੂੰ ਛੁੱਟੀ ਰਹੇਗੀ ਤੇ ਇਸ ਤੋਂ ਬਾਅਦ 26 ਮਾਰਚ ਨੂੰ ਵਿਧਾਨ ਸਭਾ ਦੇ ਵਿੱਚ ਬਜਟ ਪੇਸ਼ ਕੀਤਾ ਜਾਵੇਗਾ। ਬਜਟ ਇਜਲਾਸ ਦੀ ਸ਼ੁਰੂਆਤ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਰਸਮੀ ਭਾਸ਼ਣ ਦੇ ਨਾਲ ਹੋਵੇਗੀ ਤੇ ਉਸ ਤੋਂ ਬਾਅਦ ਰਾਜਪਾਲ ਦੇ ਭਾਸ਼ਣ ਤੇ ਧੰਨਵਾਦੀ ਮਤਾ ਆਵੇਗਾ ਅਤੇ ਖਜ਼ਾਨਾ ਮੰਤਰੀ ਨੇ ਕਿਹਾ ਕਿ ਜੇਕਰ ਬਜਟ ਇਜਲਾਸ ਦੇ ਦਿਨ ਵਧਾਉਣ ਦੀ ਲੋੜ ਹੋਈ ਤਾਂ ਸਰਕਾਰ ਦਿਨਾਂ ਦਾ ਜਿਹੜਾ ਕਿ ਵਾਧਾ ਕਰੇਗੀ। ਤਾਂ ਦੱਸ ਦਈਏ ਕਿ 21 ਮਾਰਚ ਯਾਨੀ ਅੱਜ ਤੋਂ Punjab ਕੈਬਨਿਟ ਦੇ ਵੱਲੋਂ ਜਿਹੜਾ ਕਿ ਵਿਧਾਨ ਸਭਾ ਦਾ ਬਜਟ ਸੈਸ਼ਨ ਜਿਹੜਾ ਕਿ ਇਸ ਦੀ ਸ਼ੁਰੂਆਤ ਕੀਤੀ ਜਾਵੇਗੀ। Punjab ਕੈਬਨਿਟ ਨੇ ਪਹਿਲਾਂ ਹੀ ਤਰੀਕਾਂ ਨੂੰ ਜਿਹੜੀ ਕਿ ਮਨਜ਼ੂਰੀ ਦਿੱਤੀ ਸੀ। ਤਾਂ ਕਿਸਾਨਾਂ ਨੂੰ ਜਿਹੜਾ ਕਿ ਸਰਕਾਰ ਦੇ ਵੱਲੋਂ ਮੁੜ ਤੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ। ਜੀ ਹਾਂ, ਬਾਰਡਰ ਖਾਲੀ ਕਰਵਾਉਣ ਤੋਂ ਬਾਅਦ ਕਿਸਾਨਾਂ ਨੂੰ ਹੁਣ ਜਿਹੜਾ ਕਿ ਸੱਦਾ ਦਿੱਤਾ ਗਿਆ, ਜਿਸ ਦਾ ਨੋਟਿਸ ਵੀ ਉਹਨਾਂ ਨੂੰ ਭੇਜਿਆ ਗਿਆ। ਸ਼ੰਭੂ ਤੇ ਖਨੌਰੀ ਬਾਰਡਰ ਖਾਲੀ ਕਰਵਾਉਣ ਤੋਂ ਬਾਅਦ Punjab ਸਰਕਾਰ ਨੇ ਕਿਸਾਨਾਂ ਨੂੰ ਮੁੜ ਮੀਟਿੰਗ ਦੇ ਲਈ ਸੱਦਾ ਭੇਜਿਆ। Punjab ਸਰਕਾਰ ਦੇ ਵੱਲੋਂ ਐਸਕੇਐਮ Punjab ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਦੇ ਨਾਲ ਮੀਟਿੰਗ ਬੁਲਾਈ ਗਈ ਹੈ। ਇਸ ਮੀਟਿੰਗ ਦੀ ਪ੍ਰਧਾਨਗੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਕਰਨਗੇ। ਦੱਸ ਦਈਏ ਕਿ ਇਹ ਮੀਟਿੰਗ 21 ਮਾਰਚ ਨੂੰ ਸ਼ਾਮ 4 ਵਜੇ Punjab ਭਵਨ ਵਿੱਚ ਜਿਹੜੀ ਕਿ ਹੋਵੇਗੀ। ਜ਼ਿਕਰਯੋਗ ਹੈ ਕਿ ਇਸ ਮੀਟਿੰਗ ਤੋਂ ਪਹਿਲਾਂ ਵੀ ਜਿਹੜੀ ਕਿ 3 ਮਾਰਚ ਨੂੰ ਮੁੱਖ ਮੰਤਰੀ Bhagwantmann ਨੇ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਸੀ, ਜਿਸ ਦੇ ਵਿੱਚ ਕਿਸੇ ਵੀ ਮੁੱਦੇ ਤੇ ਸਹਿਮਤੀ ਜਿਹੜੀ ਕਿ ਨਹੀਂ ਬਣ ਸਕੀ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜੀ ਕਿ 21 ਮਾਰਚ ਨੂੰ ਇਹ ਮੀਟਿੰਗ ਹੋਵੇਗੀ, ਇਸ ਦੇ ਵਿੱਚ ਕੋਈ ਫੈਸਲਾ ਜਿਹੜਾ ਕਿ ਲਿੱਤਾ ਜਾਵੇਗਾ, ਕਿਸੇ ਗੱਲ ਤੇ ਜਿਹੜੀ ਕਿ ਕਿਸਾਨਾਂ ਤੇ ਸਰਕਾਰ ਦੀ ਸਹਿਮਤੀ ਬਣ ਸਕਦੀ ਹੈ ਜਾਂ ਫਿਰ ਨਹੀਂ। ਤਾਂ ਹੁਣ ਇਹ ਮੀਟਿੰਗ ਜਿਹੜੀ ਕਿ ਸ਼ਾਮ 4 ਵਜੇ Punjab ਭਵਨ ਦੇ ਵਿੱਚ ਹੋਵੇਗੀ। ਤਾਂ ਹੁਣ ਵਧਦੇ ਹਾਂ ਅਗਲੀ ਖਬਰ ਦੇ ਵੱਲ। ਤਾਂ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਮੁੜ ਤੋਂ ਜਿਹੜੀ ਕਿ ਕੈਬਨਿਟ ਦੀ ਮੀਟਿੰਗ ਸੱਦ ਲਈ ਗਈ ਹੈ। ਜੀ ਹਾਂ, ਬੀਤੇ ਕੱਲ ਵੀ ਕੈਬਨਿਟ ਦੀ ਮੀਟਿੰਗ ਜਿਹੜੀ ਕਿ ਸੱਦੀ ਗਈ ਸੀ ਤੇ ਅੱਜ ਹੁਣ ਮੁੜ ਇਹ ਮੀਟਿੰਗ ਸੱਦ ਲਈ ਗਈ ਹੈ। ਮੁੱਖ ਮੰਤਰੀ Bhagwantmann ਨੇ ਸਵੇਰੇ Punjab ਮੰਤਰੀ ਮੰਡਲ ਦੀ ਅਹਿਮ ਮੀਟਿੰਗ ਸੱਦੀ ਹੈ। ਦੱਸ ਦਈਏ ਕਿ ਇਹ ਮੀਟਿੰਗ 21 ਮਾਰਚ ਯਾਨੀ ਅੱਜ ਸਵੇਰੇ 10 ਵਜੇ ਹੋਵੇਗੀ। ਕਮੇਟੀ ਕਮਰਾ ਦੂਜੀ ਮੰਜ਼ਿਲ Punjab ਦੇ ਵਿੱਚ ਸਕੱਤਰੇਤ ਤੇ ਚੰਡੀਗੜ੍ਹ ਵਿਖੇ ਜਿਹੜੀ ਕਿ ਇਹ ਕੀਤੀ ਜਾਵੇਗੀ। ਤਾਂ ਬਿਲਕੁਲ Punjab ਸਿਵਲ ਸਕੱਤਰੇਤ ਚੰਡੀਗੜ੍ਹ ਵਿਖੇ ਇਹ ਮੀਟਿੰਗ ਕੀਤੀ ਜਾਵੇਗੀ। ਤਾਂ ਬੀਤੇ ਕੱਲ ਵੀ ਮੀਟਿੰਗ ਸੱਦੀ ਗਈ ਸੀ, ਜਿਸ ਦੇ ਵਿੱਚ ਬਜਟ ਨੂੰ ਲੈ ਕੇ ਜਿਹੜਾ ਕਿ ਗੱਲਬਾਤ ਕੀਤੀ ਗਈ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਕੀ ਗੱਲਬਾਤ ਕੀਤੀ ਜਾਂਦੀ ਹੈ। ਤਾਂ ਉਧਰ ਹੀ ਸੀਐਮ ਮਾਨ ਦੇ ਵੱਲੋਂ ਜਿਹੜੀ ਕਿ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਵੱਖ-ਵੱਖ ਥਾਵਾਂ ਤੇ ਬੁਲਡੋਜ਼ਰ ਐਕਸ਼ਨ ਲਿੱਤਾ ਜਾ ਰਿਹਾ ਹੈ ਤੇ ਤਸਵੀਰਾਂ ਫਾਜ਼ਿਲਕਾ ਤੋਂ ਇਸ ਵੇਲੇ ਸਾਹਮਣੇ ਆਈਆਂ ਨੇ, ਜਿੱਥੇ ਜਿਹੜਾ ਕਿ ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾ ਦਿੱਤਾ ਗਿਆ। ਤਾਂ ਬਿਲਕੁਲ ਯੁੱਧ ਨਸ਼ੇ ਵਿਰੁੱਧ ਦੇ ਅਧੀਨ ਕਾਰਵਾਈ ਕਰਦਿਆਂ ਫਾਜ਼ਿਲਕਾ ਦੇ ਵਿੱਚ ਬੁਲਡੋਜ਼ਰ ਐਕਸ਼ਨ ਜਿਹੜਾ ਕਿ ਲਿੱਤਾ ਗਿਆ। ਇਸ ਤੋਂ ਪਹਿਲਾਂ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਕਿ ਬੁਲਡੋਜ਼ਰ ਚਲਾਇਆ ਗਿਆ ਹੈ। ਤਾਂ ਜਿਹੜੇ ਲੋਕ ਨਸ਼ੇ ਦੇ ਵਿੱਚ, ਨਸ਼ਾ ਤਸਕਰੀ ਦੇ ਵਿੱਚ ਪਾਏ ਜਾ ਰਹੇ ਨੇ, ਤਾਂ Punjab ਸਰਕਾਰ ਦੇ ਵੱਲੋਂ ਉਹਨਾਂ ਤੇ ਤੁਰੰਤ ਐਕਸ਼ਨ ਲੈਂਦੇ ਜਿਹੜੀ ਕਿ ਕਾਰਵਾਈ ਨਾਲ ਦੀ ਨਾਲ ਹੀ ਕੀਤੀ ਜਾਂਦੀ ਹੈ।
ਜਿਵੇਂ ਕਿ Punjab ਸਰਕਾਰ ਵੱਲੋਂ ਹਦਾਇਤਾਂ ਹੋਈਆਂ ਹੈਗੀਆਂ ਕਿ ਜਿਹੜੇ ਸਮਗਲਰਸ ਜਿਹੜੇ ਆਪਣੇ ਬਹੁਤ ਜ਼ਿਆਦਾ ਸਰਗਰਮ ਹੋ ਗਏ ਸੀ ਤੇ ਚਿੱਟੇ ਦਾ ਜਿਹੜਾ ਹੈਗਾ ਕਾਫੀ Punjab 'ਚ ਪ੍ਰਭਾਵ ਪੈ ਗਿਆ ਸੀ, ਤੇ ਹੁਣ ਵਾਰ ਅਗੇਂਸਟ ਡਰੱਗਸ ਨੂੰ ਲੈ ਕੇ ਜਿਹੜੇ ਅਸੀਂ ਚੱਲੇ ਆ ਤੇ ਡੀਜੀ ਸਰ ਦੀ Punjab ਗਵਰਨਮੈਂਟ ਦੀ ਇੰਸਟਰਕਸ਼ਨ 'ਚ ਜਿਹੜਾ ਹੈਗਾ ਆਪਾਂ ਡੈਮੋਲੇਸ਼ਨ ਮੁਹਿੰਮ ਚੱਲ ਰਹੀ ਹੈ ਸਾਰੇ Punjab 'ਚ, ਜਿਹਦੇ 'ਚ ਸਭ ਤੋਂ ਪਹਿਲਾਂ ਲੁਧਿਆਣਾ ਤੋਂ ਆਗਾਜ਼ ਹੋਇਆ ਸੀ। ਅਸੀਂ ਜਿਹੜਾ ਹੈਗਾ ਇਹ ਡਰੱਗਸ ਦੇ ਖਿਲਾਫ ਜਿਹੜੀ ਡੈਮੋਲੇਸ਼ਨ ਦੀ ਮੁਹਿੰਮ ਹੈਗਾ, ਇਹਦੇ 'ਚ ਸਾਡੀ ਸੈਕੰਡ ਡੈਮੋਲੇਸ਼ਨ ਹੈਗੀ ਆ। ਪਹਿਲਾਂ ਇੱਕ ਹੋਰ ਸਮਗਲਰ ਸੀਗਾ ਕਾਫੀ ਵੱਡਾ, ਉਹਦੀ ਕੀਤੀ ਸੀ ਤੇ ਹੁਣ ਅੱਜ ਅਸੀਂ ਫਾਜ਼ਿਲਕਾ ਦੇ ਸ਼ਹਿਰ ਅਰਨੀ ਵਾਲੇ ਦੇ ਵਿੱਚ ਸਰੋਜ ਰਾਣੀ ਹੈਗੀ ਤੇ ਰਾਣੀ ਤੇ ਬੱਗਾ ਸਿੰਘ, ਜਿਹੜੇ ਦੋਨੋਂ ਨੇ, ਇਹਨਾਂ ਤੇ ਵੱਖ-ਵੱਖ ਜਿਹੜੇ ਹੈਗੇ ਆ ਕੇਸ ਰਜਿਸਟਰ ਹੈਗੇ ਆ, ਵੱਖ-ਵੱਖ ਆਫੈਂਸਸ ਨੇ ਵਿੱਚ ਹੀ ਜਿਹੜੇ ਹੈਗੇ ਆ ਨਾਰਕੋਟਿਕਸ ਦੇ। ਤੇ ਇਹ ਜਿਹੜਾ ਬੱਗਾ ਸਿੰਘ ਹੈ, ਇਹ ਕੁਝ ਦੇਰ ਤੋਂ ਲਾਪਤਾ ਹੋਇਆ ਹੋਇਆ ਤੇ ਇਹਨਾਂ ਨੇ ਜਿਹੜਾ ਇੱਥੇ ਘਰ ਆਪਣਾ ਬਣਾਇਆ ਤੇ ਕੁਝ ਹੁਣ ਆਪਣਾ ਕੰਸਟਰਕਸ਼ਨ ਕਾਫੀ ਕਰ ਲਈ ਸੀਗੀ ਤੇ ਨਵਾਂ ਘਰ ਬਣਾ ਰਿਹਾ ਸੀਗਾ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਸਮਗਲਰਸ ਦੀ ਮੁਹਿੰਮ ਦੌਰਾਨ ਜਿਹੜਾ ਅੱਜ ਅਸੀਂ ਜਿਹੜਾ ਹੈਗਾ ਅੱਜ ਇੱਥੇ ਸਾਰੇ ਫੋਰਸ ਨਾਲ ਇਕੱਠੇ ਹੋ ਕੇ, ਸਾਰੇ ਐਡਮਿਨਿਸਟ੍ਰੇਸ਼ਨ ਨਾਲ ਆ ਕੇ ਅੱਜ ਅਸੀਂ ਇਹਦੀ ਜਿਹੜਾ ਹੈਗਾ ਡਿਮੋਲਿਸ਼ ਕੀਤਾ ਹੈ, ਜਿਹੜਾ ਤੁਸੀਂ ਦੇਖ ਰਹੇ ਹੋ, ਆਲਰੇਡੀ ਤੁਸੀਂ ਦੇਖਿਆ ਹੈਗਾ। ਸੋ ਮੇਰੀ ਸਾਰਿਆਂ ਨੂੰ ਪ੍ਰੈਸ ਦੇ ਰਾਹੀਂ ਇਹੀ ਅਪੀਲ ਹੈ ਕਿ ਆਪਾਂ ਜੋ ਇਹ ਵਾਰ ਅਗੇਂਸਟ ਡਰੱਗ ਹੈ, ਇਹਦੇ 'ਚ ਜਿਹੜਾ ਹੈਗਾ ਪਬਲਿਕ ਨੂੰ ਤੇ ਪ੍ਰੈਸ ਨੂੰ ਆਪਣਾ ਜਿਹੜਾ ਹੈਗਾ ਸਾਥ ਇੱਕ ਮਿਲ ਕੇ ਚੱਲਣਾ ਚਾਹੀਦਾ ਹੈ। ਜਦੋਂ ਆਪਾਂ ਸਾਰੇ ਇਕੱਠੇ ਮਿਲ ਕੇ ਚੱਲਾਂਗੇ, ਫੇਰ ਹੀ ਆਪਾਂ ਜਿਹੜੀ ਹੈਗੀ ਆ ਇਸ ਕੋਹੜ ਨੂੰ ਕੱਢ ਸਕਾਂਗੇ, ਕਿਉਂਕਿ ਇਕੱਲੀ ਪੁਲਿਸ ਨਾਲ ਜਾਂ ਇਕੱਲਾ ਕਿਸੇ ਦੇ ਨਾਲ ਅੱਜ ਤੱਕ ਵੀ ਜਿਹੜੀ ਹੈਗੀ ਆ ਮੁਹਿੰਮ ਕਾਮਯਾਬ ਨਹੀਂ ਹੋਈ, ਜਦ ਤੱਕ ਲੋਕ ਤੇ ਸਾਰੇ ਆਪਾਂ ਪ੍ਰੈਸ ਆ ਕੇ ਇਕੱਠੇ ਨਹੀਂ ਹੁੰਦੇ ਇੱਕ ਪਲੇਟਫਾਰਮ 'ਚ।
ਸਰ, ਇਹ ਬੱਗਾ ਸਿੰਘ ਦੀ ਪ੍ਰਾਪਰਟੀ ਸੀ ਜਾਂ ਸਰੋਜ ਰਾਣੀ?
ਹਾਂਜੀ, ਇਹ ਦੋਨਾਂ ਦੀ ਇਕੱਠੀ ਸੀਗੀ ਜੀ, ਪਾਰਟਨਰ ਸੀਗੇ ਇਹ। ਤੇ ਇਸ ਕਰਕੇ ਇਹਨਾਂ ਦਾ ਜਿਹੜਾ ਹੈਗਾ ਜਦੋਂ ਪਤਾ ਲੱਗਿਆ ਵੀ ਇਹ ਚੱਲ ਰਿਹਾ ਨਸ਼ਿਆਂ ਦੇ ਮੁਹਿੰਮ ਦੌਰਾਨ, ਤਾਂ ਉਸ ਟਾਈਮ ਇਹ ਜਿਹੜਾ ਹੈਗਾ ਉਦੋਂ ਦਾ ਲਾਪਤਾ ਹੋਇਆ ਹੋਇਆ ਹੈਗਾ।
ਤੇ ਉਧਰ ਹੀ ਹਰਜੋਤ ਸਿੰਘ ਬੈਂਸ ਦੇ ਵੱਲੋਂ, ਜੋ ਕਿ ਸਿੱਖਿਆ ਮੰਤਰੀ ਨੇ, ਉਹਨਾਂ ਦੇ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਨੂੰ ਵਧਾਉਣ ਦੇ ਲਈ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਸੂਬੇ ਵਿੱਚ ਦਾਖਲਾ ਮੁਹਿੰਮ ਨੂੰ ਹੋਰ ਤੇਜ਼ ਕਰਨ ਦੇ ਉਦੇਸ਼ ਦੇ ਨਾਲ Punjab ਦੇ ਸਕੂਲ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਵੱਲੋਂ ਬੀਤੇ ਕੱਲ੍ਹ ਸਰਕਾਰੀ primary smart school phase 2 SS ਨਗਰ ਵਿਖੇ ਸਰਕਾਰੀ ਸਕੂਲਾਂ ਵਿੱਚ ਵਿਦਿਆਰਥੀਆਂ ਦੇ ਦਾਖਲੇ ਨੂੰ ਵਧਾਉਣ ਸੰਬੰਧੀ ਸੂਬਾ ਪੱਧਰੀ ਮੀਟਿੰਗ ਦੀ ਜਿਹੜੀ ਕਿ ਮੁਹਿੰਮ ਦੀ ਸ਼ੁਰੂਆਤ ਕੀਤੀ। ਬੈਨਰਾਂ ਅਤੇ ਲਾਊਡ ਸਪੀਕਰਾਂ ਵਾਲੀ ਵੈਨ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕਰਨ ਉਪਰੰਤ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਇਸ ਮੁਹਿੰਮ ਦੀ ਵਿਆਪਕ ਪਹੁੰਚ ਨੂੰ ਯਕੀਨੀ ਬਣਾਉਣ ਦੇ ਲਈ 23 ਵੈਨਾਂ Punjab ਭਰ ਦੇ ਸਾਰੇ 228 ਵਿੱਦਿਅਕ ਬਲਾਕਾਂ ਵਿੱਚ ਜਾਣਗੀਆਂ ਤੇ ਇਸ ਦੇ ਨਾਲ ਸਰਕਾਰੀ ਸਕੂਲਾਂ ਵਿੱਚ ਵਿਦਿਆਰਥੀਆਂ ਦੇ ਦਾਖਲੇ ਵਧਾਉਣ ਦੇ ਵਿੱਚ ਕਾਫੀ ਮਦਦ ਮਿਲੇਗੀ। ਤੇ ਆਓ ਸੁਣਦੇ ਹਾਂ ਅੱਗੇ ਕੀ ਕਹਿੰਦੇ ਨੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ।
ਮੇਰੇ ਲਈ ਇਸ ਤੋਂ ਵੱਧ ਖੁਸ਼ਕਿਸਮਤੀ ਨਹੀਂ ਹੋ ਸਕਦੀ ਸੀ, ਮੈਨੂੰ ਸਿੱਖਿਆ ਵਰਗਾ ਵਿਭਾਗ ਮਿਲਿਆ। ਅੱਜ 3 ਸਾਲਾਂ ਬਾਅਦ ਮੈਂ ਇਹ ਤਾਂ ਨਹੀਂ ਕਹਿੰਦਾ ਕਿ Punjab ਦੇ ਸਾਰੇ ਸਰਕਾਰੀ ਸਕੂਲ ਸ਼ਾਨਦਾਰ ਹੋ ਗਏ, ਚਮਕਦਾਰ ਹੋ ਗਏ, ਪਰ ਹਾਂ, 3 ਸਾਲਾਂ ਦੇ ਵਿੱਚ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਅੱਜ ਸਾਡੇ 98% ਸਰਕਾਰੀ ਸਕੂਲਾਂ ਦੇ ਵਿੱਚ ਸ਼ਾਨਦਾਰ ਚਮਕਦੀਆਂ ਚਾਰ ਦੀਵਾਰਾਂ ਨੇ, ਜੋ ਅੱਜ ਤੱਕ ਪਹਿਲਾਂ ਨਹੀਂ ਸੀ। ਸਕੂਲਾਂ ਦੇ ਵਿੱਚ ਬਾਉਂਡਰੀ ਵਾਲਸ ਤੱਕ ਨਹੀਂ ਸੀ, ਅਧਿਆਪਕ ਪੜ੍ਹਾਉਣਗੇ ਕਿਵੇਂ? ਅੱਜ Punjab ਦੇ 100% ਸਕੂਲਾਂ ਦੇ ਵਿੱਚ ਲੜਕੇ ਤੇ ਲੜਕੀਆਂ ਦੇ ਲਈ ਸਾਫ਼ ਸੁਥਰੇ ਟਾਇਲਟਸ ਨੇ। ਅੱਜ Punjab ਦੇ ਵਿੱਚ 28 ਲੱਖ ਬੱਚੇ ਪੜ੍ਹਦੇ ਨੇ ਤੇ ਮੈਂ ਇਹ ਗਾਰੰਟੀ ਨਾਲ ਕਹਿ ਸਕਦਾ, 28 ਲੱਖ ਬੱਚਿਆਂ ਵਿੱਚੋਂ ਇੱਕ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ। 3 ਸਾਲ ਪਹਿਲਾਂ ਜਦੋਂ ਇਹ ਸਫ਼ਰ ਸ਼ੁਰੂ ਕੀਤਾ ਸੀ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ ਜ਼ਮੀਨ ਤੇ ਬੈਠਦੇ ਸੀ। ਅੱਜ ਇਸ ਗੱਲ ਦੀ ਖੁਸ਼ੀ ਹੈ ਕਿ Punjab ਦੇ 19,600 ਸਕੂਲਾਂ ਦੇ ਵਿੱਚੋਂ 17,000 school WiFi high speed internet connection ਦੇ ਨਾਲ ਲੈਸ ਨੇ ਤੇ ਇਸ ਨੂੰ ਅਸੀਂ 100% ਤੇ ਲੈ ਕੇ ਜਾਣਾ।
ਤਾਂ ਕਾਫੀ ਸਮੇਂ ਤੋਂ ਜਿਹੜੇ ਕਿ ਭਾਰਤੀ ਕ੍ਰਿਕਟਰ ਨੇ ਯੁਜਵੇਂਦਰ ਚਾਹਲ ਤੇ ਉਹਨਾਂ ਦੀ ਧਰਮ ਪਤਨੀ ਤਨਸ਼੍ਰੀ ਦੇ ਨਾਲ ਡਿਵੋਰਸ ਦੀਆਂ ਖਬਰਾਂ ਜਿਹੜੀ ਕਿ ਸੁਣਨ ਨੂੰ ਮਿਲ ਰਹੀਆਂ ਸੀ, ਤਾਂ ਉਸ ਤੇ ਹੁਣ ਪੁਸ਼ਟੀ ਹੋ ਚੁੱਕੀ ਹੈ, ਉਹਨਾਂ ਦਾ ਡਿਵੋਰਸ ਜਿਹੜਾ ਕਿ ਹੋ ਚੁੱਕਿਆ ਹੈ। ਪਿਛਲੇ ਕਈ ਦਿਨਾਂ ਤੋਂ ਭਾਰਤੀ ਸਪਿਨਰ ਯੁਜਵੇਂਦਰ ਚਾਹਲ ਤੇ ਤਨਸ਼੍ਰੀ ਦੇ ਤਲਾਕ ਦੀਆਂ ਖਬਰਾਂ ਤੇ ਮੋਹਰ ਲੱਗ ਗਈ ਹੈ। ਕਰੀਬ 2.5 ਸਾਲ ਤੱਕ ਇੱਕ ਦੂਜੇ ਤੋਂ ਵੱਖ ਰਹਿਣ ਤੋਂ ਬਾਅਦ ਭਾਰਤ ਦੇ ਸਟਾਰ ਸਪਿਨਰ ਯੁਜਵੇਂਦਰ ਚਾਹਲ ਅਤੇ ਪਤਨੀ ਤਨਸ਼੍ਰੀ ਨੇ ਇੱਕ ਦੂਜੇ ਤੋਂ ਆਪਣੇ ਰਾਹ ਵੱਖ ਕਰ ਲਏ ਨੇ। ਜੀ ਹਾਂ, ਜ਼ਿਕਰਯੋਗ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੋਵਾਂ ਦੇ ਤਲਾਕ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸਨ, ਜਿਨ੍ਹਾਂ ਤੇ 20 ਮਾਰਚ ਨੂੰ ਬਾਂਦਰਾ ਦੇ ਇੱਕ ਫੈਮਿਲੀ ਕੋਰਟ ਨੇ ਮੋਹਰ ਲਾ ਕੇ ਦੋਵਾਂ ਦੇ ਤਲਾਕ ਦੀ ਅਪੀਲ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਇਹਨਾਂ ਦੋਵਾਂ ਦਾ ਵਿਆਹ 22 ਦਸੰਬਰ 2020 ਨੂੰ ਹੋਇਆ ਸੀ ਅਤੇ ਇਹਨਾਂ ਦਾ ਇਹ ਰਿਸ਼ਤਾ 4 ਸਾਲ ਤੇ ਕਰੀਬ ਮਹੀਨੇ ਬਾਅਦ ਦਰਦਨਾਕ ਤਰੀਕੇ ਨਾਲ ਟੁੱਟ ਗਿਆ। ਸੂਤਰਾਂ ਦੇ ਅਨੁਸਾਰ ਚਾਹਲ ਤੰਤਰੀ ਨੂੰ 4.74 ਕਰੋੜ ਰੁਪਏ ਐਲੂਮਨੀ ਵਜੋਂ ਦੇਣਗੇ। ਇਹਨਾਂ ਦੇ ਤਲਾਕ ਦੀਆਂ ਖਬਰਾਂ ਨੂੰ ਹਵਾ ਉਦੋਂ ਮਿਲੀ ਜਦੋਂ ਦੋਵਾਂ ਨੇ ਆਪਣੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਇੱਕ ਦੂਜੇ ਨੂੰ ਅਨਫੋਲੋ ਕਰ ਦਿੱਤਾ ਤੇ ਬਾਅਦ ਦੇ ਵਿੱਚ ਦੋਵਾਂ ਨੇ ਇੱਕ ਦੂਜੇ ਦੀਆਂ ਤਸਵੀਰਾਂ ਵੀ ਡਿਲੀਟ ਕਰ ਦਿੱਤੀਆਂ। ਇਸ ਤੋਂ ਬਾਅਦ ਜਦੋਂ ਇਹਨਾਂ ਦੋਵਾਂ ਦੇ ਤਲਾਕ ਦੀ ਕਾਰਵਾਈ ਸ਼ੁਰੂ ਹੋਈ ਤਾਂ ਇਸ ਖਬਰ ਦੀ ਸੱਚਾਈ ਵੀ ਸਾਹਮਣੇ ਆ ਗਈ ਤੇ ਹੁਣ ਦੇਖਣਾ ਹੋਵੇਗਾ ਕਿ ਇਹ ਦੋਵੇਂ ਆਪਣੀ ਆਉਣ ਵਾਲੀ ਜ਼ਿੰਦਗੀ ਕਿਸ ਤਰ੍ਹਾਂ ਬਿਤਾਉਂਦੇ ਨੇ। ਤੇ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ NRI ਦੀਆਂ ਮੁਸ਼ਕਲਾਂ ਨੂੰ ਸੁਲਝਾਉਣ ਦੇ ਲਈ ਚੌਥੀ ਜਿਹੜੀ ਕਿ NRI ਮਿਲਣੀ ਯਾਨੀ ਕਿ ਮੀਟਿੰਗ ਕੀਤੀ ਹੈ। NRI ਮਾਮਲਿਆਂ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ Punjab ਸਿਵਲ ਸਕੱਤਰੇਤ ਇੱਕ ਵਿਖੇ NRI ਪੰਜਾਬੀਆਂ ਦੀਆਂ ਸ਼ਿਕਾਇਤਾਂ ਅਤੇ ਸਮੱਸਿਆਵਾਂ ਦੇ ਹੱਲ ਦੇ ਲਈ ਚੌਥੀ ਆਨਲਾਈਨ NRI ਮਿਲਣੀ ਕਰਵਾਈ ਗਈ ਅਤੇ ਇਸ ਮੌਕੇ ਉਹਨਾਂ ਨੇ ਆਨਲਾਈਨ ਵੀਡੀਓ ਕਾਨਫਰੰਸਿੰਗ ਰਾਹੀਂ ਨਿੱਜੀ ਤੌਰ ਤੇ ਪ੍ਰਵਾਸੀ ਪੰਜਾਬੀਆਂ ਦੀਆਂ ਸਮੱਸਿਆਵਾਂ ਤੇ ਸ਼ਿਕਾਇਤਾਂ ਸੁਣੀਆਂ, ਜੋ ਕਿ ਤੁਸੀਂ ਇਸ ਵੇਲੇ ਦੇਖ ਵੀ ਸਕਦੇ ਹੋ। ਉਹਨਾਂ ਦੱਸਿਆ ਕਿ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਗਤੀਸ਼ੀਲ ਅਗਵਾਈ ਹੇਠ ਅਸੀਂ NRI ਪੰਜਾਬੀਆਂ ਦੀਆਂ ਸ਼ਿਕਾਇਤਾਂ ਦੇ ਹੱਲ ਦੇ ਲਈ ਇਹ ਵਿਲੱਖਣ ਪਹਿਲ ਕਦਮੀ ਦੀ ਸ਼ੁਰੂਆਤ ਜਿਹੜੀ ਕਿ ਕੀਤੀ ਗਈ ਹੈ। Punjab ਹੀ ਦੇਸ਼ ਦਾ ਇਕਲੌਤਾ ਸੂਬਾ ਹੈ ਜਿਸ ਨੇ NRIs ਦੀਆਂ ਸਮੱਸਿਆਵਾਂ ਦੇ ਹੱਲ ਲਈ NRI ਮਿਲਣੀ ਵਰਗਾ ਪ੍ਰੋਗਰਾਮ ਸ਼ੁਰੂ ਕੀਤਾ। ਉਹਨਾਂ ਦੱਸਿਆ ਕਿ ਚੌਥੀ ਮਾਸਿਕ ਆਨਲਾਈਨ NRI ਮਿਲਣੀ ਦੌਰਾਨ 123 ਸ਼ਿਕਾਇਤਾਂ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ 98 ਸ਼ਿਕਾਇਤਾਂ ਈਮੇਲ ਰਾਹੀਂ ਅਤੇ ਬਾਕੀ ਸ਼ਿਕਾਇਤਾਂ WhatsApp number ਤੇ ਪ੍ਰਾਪਤ ਹੋਈਆਂ ਸਨ। ਤੇ ਉਧਰ IPL 2025 ਦੇ ਸਕੇਜੂਲ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ। IPL 2025 ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। 22 ਮਾਰਚ ਨੂੰ ਕੋਲਕਾਤਾ ਨਾਈਟ ਰਾਈਡਰਸ ਅਤੇ ਰਾਇਲ ਚੈਲੰਜਰਸ ਬੈਂਗਲੁਰੂ ਦੇ ਮੁਕਾਬਲੇ ਨਾਲ IPL ਦੇ 18ਵੇਂ ਸੀਜ਼ਨ ਦੀ ਸ਼ੁਰੂਆਤ ਹੋਵੇਗੀ। ਜੀ ਹਾਂ, IPL ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਕ ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਕਿ ਸਾਹਮਣੇ ਆਈ ਹੈ। ਦੱਸਦੀ ਤੁਹਾਨੂੰ IPL ਦੇ ਸ਼ੈਡਿਊਲ ਦੇ ਵਿੱਚ ਬਦਲਾਅ ਕੀਤਾ ਗਿਆ ਤੇ ਦਰਅਸਲ 6 ਅਪ੍ਰੈਲ ਨੂੰ ਕੋਲਕਾਤਾ ਨਾਈਟ ਰਾਈਡਰਸ ਅਤੇ ਲਖਨਊ ਸੁਪਰ ਜਾਇੰਟਸ ਵਿਚਾਲੇ ਖੇਡੇ ਜਾਣ ਵਾਲੇ ਮੈਚ ਦਾ ਸ਼ੈਡਿਊਲ ਜਿਹੜਾ ਕਿ ਬਦਲ ਦਿੱਤਾ ਗਿਆ ਤੇ ਇਹ ਮੈਚ ਕੋਲਕਾਤਾ ਦੇ ਈਡਨ ਗਾਰਡਨ 'ਚ ਖੇਡਿਆ ਜਾਣਾ ਸੀ, ਪਰ ਹੁਣ ਇਸ ਮੈਚ ਨੂੰ ਸੁਰੱਖਿਆ ਕਾਰਨਾਂ ਕਰਕੇ ਸ਼ਿਫਟ ਕਰ ਦਿੱਤਾ ਗਿਆ। ਹੁਣ ਇਹ ਮੈਚ ਕੋਲਕਾਤਾ ਦੀ ਬਜਾਏ ਗੁਹਾਟੀ ਦੇ ਵਿੱਚ ਖੇਡਿਆ ਜਾਵੇਗਾ। ਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਨ ਦੇ ਵੱਲੋਂ ਇੱਕ ਵਿਸ਼ੇਸ਼ ਮੁੱਦੇ ਨੂੰ ਜਿਹੜਾ ਕਿ ਸੰਬੋਧਨ ਕੀਤਾ ਗਿਆ। ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਦੱਸਦੇ ਕਿ ਜੋ ਮਾਨ ਸਰਕਾਰ ਯਾਨੀ ਕਿ Punjab ਸਰਕਾਰ ਦੇ ਵੱਲੋਂ ਵਾਰ ਅਗੇਂਸਟ ਡਰੱਗ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਉਹਨਾਂ ਦੇ ਵੱਲੋਂ ਕੁਝ ਅੰਕੜੇ ਜਿਹੜੇ ਕਿ ਸ਼ੇਅਰ ਕੀਤੇ ਗਏ ਨੇ, ਸਾਂਝੇ ਕੀਤੇ ਗਏ ਨੇ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਤਰੁਣਪ੍ਰੀਤ ਸਿੰਘ ਸੋਨ।
ਮੈਂ ਕੁਝ ਆਂਕੜੇ ਅੱਜ ਮੀਡੀਆ ਦੇ ਰਾਹੀਂ ਮੇਰੇ Punjab ਵਾਸੀਆਂ ਨੂੰ ਜੋ ਦੱਸਣੇ ਚਾਹੁੰਦਾ, ਉਹਦੇ ਵਿੱਚ ਅੱਜ ਤੱਕ ਦੀ ਜਿਹੜੀ 20/3/2025 ਤੱਕ ਦੀ ਰਿਪੋਰਟ ਹੈ ਜਿਹੜੀ, ਜਿਹਦੇ 'ਚ NDPS ਦੇ ਜਿਹੜੇ ਕੇਸਿਸ ਰਜਿਸਟਰ ਹੋਏ ਨੇ ਉਹ 1895 ਹੁਣ ਤੱਕ ਟੋਟਲ ਰਜਿਸਟਰ ਹੋਏ ਨੇ। ਇਸ ਦੇ ਸੰਬੰਧ 'ਚ ਜਿਹੜੀਆਂ ਗ੍ਰਿਫਤਾਰੀਆਂ ਪਈਆਂ ਨੇ, ਨਸ਼ੇ ਦੇ ਸੰਬੰਧ 'ਚ ਜੋ ਗ੍ਰਿਫਤਾਰੀਆਂ ਪਈਆਂ, 3217 ਗ੍ਰਿਫਤਾਰੀਆਂ ਹੋਈਆਂ। ਇਸ ਦੇ ਨਾਲ ਨਾਲ ਜਿਹੜੇ number of smuggler gangster injured, ਜਿਹੜੇ ਇਹਦੇ ਵਿੱਚ ਸਮਗਲਰ ਇੰਜਰ ਹੋਏ ਨੇ ਕਿਸੇ ਵੀ ਤਰੀਕੇ ਦੇ ਨਾਲ, ਜਦੋਂ ਪੁਲਿਸ ਉਹਨਾਂ ਨੂੰ ਫੜਨ ਗਈ, ਧਰ ਦਬੋਚਣ ਗਈ, ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਨੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਵਿੱਚ ਜਿਹੜੇ ਉਹ ਇੰਜਰਡ ਹੋਏ ਨੇ, 42 ਪਰਸਨਸ ਟੋਟਲ ਇੰਜਰਡ ਹੋਏ ਨੇ, ਜਿਹਦੇ ਵਿੱਚ ਜਿਹੜੀਆਂ ਸਮਗਲਰਾਂ ਦੀਆਂ ਹੁਣ ਤੱਕ ਇਲੀਗਲ ਪ੍ਰਾਪਰਟੀਆਂ, ਜਿਹੜੀਆਂ ਪੂਰੇ Punjab ਦੇ ਅੰਦਰ ਇਲੀਗਲ ਪ੍ਰਾਪਰਟੀਆਂ ਸੀ, ਜਿਹੜੀਆਂ ਕਿ ਕਿਸੇ ਨੇ ਸ਼ਾਮਲਾਟ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕਰਕੇ ਬਣਾਈਆਂ ਹੋਈਆਂ ਸੀ, ਕਿਸੇ ਨੇ ਸ਼ਹਿਰ ਦੀ ਆਪਣੀ ਜਿਹੜੀ ਮਿਊਨਸੀਪੈਲਿਟੀ ਦੀ ਜ਼ਮੀਨ ਦੇ ਉੱਤੇ ਕਬਜ਼ੇ ਕਰਕੇ ਬਣਾਈਆਂ ਹੋਈਆਂ ਸੀ, ਕਿਸੇ ਕਾ ਨਕਸ਼ਾ ਨਹੀਂ ਸੀ ਪਾਸ, ਕਿਸੇ ਨੇ ਹਾਊਸ ਟੈਕਸ ਨਹੀਂ ਸੀ ਭਰਿਆ, ਇਸ ਤਰ੍ਹਾਂ ਨਾਲ ਜਿਨ੍ਹਾਂ ਨੇ ਸਾਰੇ ਜਿਹੜੇ ਬਾਈਲਾਜ਼ ਨੇ ਉਹਨਾਂ ਨੂੰ ਵਾਇਲੇਟ ਕੀਤਾ ਹੋਇਆ ਸੀ, ਉਹਨਾਂ ਨੂੰ ਪ੍ਰੋਪਰ ਨੋਟਿਸ ਸਰਵ ਕਰਦੇ ਹੋਏ, ਪ੍ਰੋਪਰ ਕਾਨੂੰਨ ਦੀ ਧਾਰਾ 'ਚ ਰਹਿੰਦੇ ਹੋਏ ਐਸੀਆਂ ਪ੍ਰਾਪਰਟੀਆਂ 38 ਪ੍ਰਾਪਰਟੀਆਂ ਹੁਣ ਤੱਕ ਟੋਟਲ ਨੇ ਜਿਹੜੀਆਂ ਇਹ ਡਿਮੋਲਿਸ਼ ਕੀਤੀਆਂ ਗਈਆਂ ਨੇ।
wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਮੌਸਮ ਨੂੰ ਲੈ ਕੇ ਇੱਕ ਵੱਡੀ ਅਪਡੇਟ ਜਿਹੜੀ ਕਿ ਸਾਹਮਣੇ ਆ ਰਹੀ ਹੈ, 7 ਜ਼ਿਲ੍ਹਿਆਂ ਦੇ ਲਈ ਜਿਹੜਾ ਕਿ ਅਲਰਟ ਜਾਰੀ ਕਰ ਦਿੱਤਾ ਗਿਆ। Punjab ਦੇ ਮੌਸਮ ਵਿੱਚ ਤਬਦੀਲੀ ਆ ਰਹੀ ਹੈ ਤੇ ਗਰਮੀ ਦਾ ਮੌਸਮ ਦਸਤਕ ਦੇ ਚੁੱਕਿਆ ਹੈ ਤੇ ਸੂਬੇ ਭਰ ਵਿੱਚ ਘੱਟੋ ਘੱਟ ਤਾਪਮਾਨ 10 ਡਿਗਰੀ ਤੋਂ ਉੱਪਰ ਜਾ ਚੁੱਕਿਆ ਹੈ ਤੇ ਕਈ ਜ਼ਿਲ੍ਹਿਆਂ ਵਿੱਚ ਵੱਧ ਤੋਂ ਵੱਧ ਤਾਪਮਾਨ 30 ਡਿਗਰੀ ਤੋਂ ਵੀ ਪਾਰ ਜਾਣ ਲੱਗ ਪਿਆ ਤੇ ਸੂਬੇ ਦਾ ਔਸਤ ਤਾਪਮਾਨ ਦੇ ਵਿੱਚ ਆਮ ਨਾਲੋਂ ਥੋੜਾ ਜ਼ਿਆਦਾ ਹੈ ਤੇ ਦੂਜੇ ਪਾਸੇ ਪੱਛਮੀ ਪ੍ਰਭਾਵ ਕਾਰਨ 7 ਜ਼ਿਲ੍ਹਿਆਂ ਵਿੱਚ ਮੌਸਮ ਵਿਗੜਨ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ Punjab 'ਚ ਗਰਮੀ ਜਿਹੜੀ ਕਿ ਵਧਦੀ ਜਾਵੇਗੀ ਅਤੇ ਇੱਕ ਹਫ਼ਤੇ ਵਿੱਚ ਹੀ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ 30 ਡਿਗਰੀ ਤੋਂ ਪਾਰ ਹੋ ਸਕਦਾ ਹੈ। ਭਾਰੀ ਮੌਸਮ ਵਿਗਿਆਨ ਕੇਂਦਰ ਦੇ ਵੱਲੋਂ 7 ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਿਹੜਾ ਕਿ ਜਾਰੀ ਕੀਤਾ ਹੈ ਤੇ ਮੌਸਮ ਦੇ ਮੁਤਾਬਕ ਪਠਾਨਕੋਟ, ਫਾਜ਼ਿਲਕਾ, ਮੁਕਤਸਰ, ਮੋਗਾ, ਫਿਰੋਜ਼ਪੁਰ, ਬਠਿੰਡਾ ਅਤੇ ਫਰੀਦਕੋਟ ਜ਼ਿਲ੍ਹੇ ਵਿੱਚ ਕਈ ਥਾਵਾਂ ਤੇ ਹਨੇਰੀ ਅਤੇ ਬੱਦਲਾਂ ਦੀ ਗਰਜ ਨਾਲ ਬਾਰਿਸ਼ ਵੀ ਹੋ ਸਕਦੀ ਹੈ। 7 ਜ਼ਿਲ੍ਹਿਆਂ ਦੇ ਲਈ ਜਿਹੜਾ ਕਿ ਅਲਰਟ ਜਾਰੀ ਕਰ ਦਿੱਤਾ ਗਿਆ। Punjab ਦੇ ਮੌਸਮ ਵਿੱਚ ਤਬਦੀਲੀ ਆ ਰਹੀ ਹੈ ਤੇ ਗਰਮੀ ਦਾ ਮੌਸਮ ਦਸਤਕ ਦੇ ਚੁੱਕਿਆ ਹੈ ਤੇ ਸੂਬੇ ਭਰ ਵਿੱਚ ਘੱਟੋ ਘੱਟ ਤਾਪਮਾਨ 10 ਡਿਗਰੀ ਤੋਂ ਉੱਪਰ ਜਾ ਚੁੱਕਿਆ ਹੈ ਤੇ ਕਈ ਜ਼ਿਲ੍ਹਿਆਂ ਵਿੱਚ ਵੱਧ ਤੋਂ ਵੱਧ ਤਾਪਮਾਨ 30 ਡਿਗਰੀ ਤੋਂ ਵੀ ਪਾਰ ਜਾਣ ਲੱਗ ਪਿਆ ਤੇ ਸੂਬੇ ਦਾ ਔਸਤ ਤਾਪਮਾਨ ਦੇ ਵਿੱਚ ਆਮ ਨਾਲੋਂ ਥੋੜਾ ਜ਼ਿਆਦਾ ਹੈ ਤੇ ਦੂਜੇ ਪਾਸੇ ਪੱਛਮੀ ਪ੍ਰਭਾਵ ਕਾਰਨ 7 ਜ਼ਿਲ੍ਹਿਆਂ ਵਿੱਚ ਮੌਸਮ ਵਿਗੜਨ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ Punjab 'ਚ ਗਰਮੀ ਜਿਹੜੀ ਕਿ ਵਧਦੀ ਜਾਵੇਗੀ ਅਤੇ ਇੱਕ ਹਫ਼ਤੇ ਵਿੱਚ ਹੀ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ 30 ਡਿਗਰੀ ਤੋਂ ਪਾਰ ਹੋ ਸਕਦਾ ਹੈ। ਭਾਰੀ ਮੌਸਮ ਵਿਗਿਆਨ ਕੇਂਦਰ ਦੇ ਵੱਲੋਂ 7 ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਿਹੜਾ ਕਿ ਜਾਰੀ ਕੀਤਾ ਹੈ ਤੇ ਮੌਸਮ ਦੇ ਮੁਤਾਬਕ ਪਠਾਨਕੋਟ, ਫਾਜ਼ਿਲਕਾ, ਮੁਕਤਸਰ, ਮੋਗਾ, ਫਿਰੋਜ਼ਪੁਰ, ਬਠਿੰਡਾ ਅਤੇ ਫਰੀਦਕੋਟ ਜ਼ਿਲ੍ਹੇ ਵਿੱਚ ਕਈ ਥਾਵਾਂ ਤੇ ਹਨੇਰੀ ਅਤੇ ਬੱਦਲਾਂ ਦੀ ਗਰਜ ਨਾਲ ਬਾਰਿਸ਼ ਵੀ ਹੋ ਸਕਦੀ ਹੈ। 7 ਜ਼ਿਲ੍ਹਿਆਂ ਦੇ ਲਈ ਜਿਹੜਾ ਕਿ ਅਲਰਟ ਜਾਰੀ ਕਰ ਦਿੱਤਾ ਗਿਆ। Punjab ਦੇ ਮੌਸਮ ਵਿੱਚ ਤਬਦੀਲੀ ਆ ਰਹੀ ਹੈ ਤੇ ਗਰਮੀ ਦਾ ਮੌਸਮ ਦਸਤਕ ਦੇ ਚੁੱਕਿਆ ਹੈ ਤੇ ਸੂਬੇ ਭਰ ਵਿੱਚ ਘੱਟੋ ਘੱਟ ਤਾਪਮਾਨ 10 ਡਿਗਰੀ ਤੋਂ ਉੱਪਰ ਜਾ ਚੁੱਕਿਆ ਹੈ ਤੇ ਕਈ ਜ਼ਿਲ੍ਹਿਆਂ ਵਿੱਚ ਵੱਧ ਤੋਂ ਵੱਧ ਤਾਪਮਾਨ 30 ਡਿਗਰੀ ਤੋਂ ਵੀ ਪਾਰ ਜਾਣ ਲੱਗ ਪਿਆ ਤੇ ਸੂਬੇ ਦਾ ਔਸਤ ਤਾਪਮਾਨ ਦੇ ਵਿੱਚ ਆਮ ਨਾਲੋਂ ਥੋੜਾ ਜ਼ਿਆਦਾ ਹੈ ਤੇ ਦੂਜੇ ਪਾਸੇ ਪੱਛਮੀ ਪ੍ਰਭਾਵ ਕਾਰਨ 7 ਜ਼ਿਲ੍ਹਿਆਂ ਵਿੱਚ ਮੌਸਮ ਵਿਗੜਨ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ Punjab 'ਚ ਗਰਮੀ ਜਿਹੜੀ ਕਿ ਵਧਦੀ ਜਾਵੇਗੀ ਅਤੇ ਇੱਕ ਹਫ਼ਤੇ ਵਿੱਚ ਹੀ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ 30 ਡਿਗਰੀ ਤੋਂ ਪਾਰ ਹੋ ਸਕਦਾ ਹੈ। ਭਾਰੀ ਮੌਸਮ ਵਿਗਿਆਨ ਕੇਂਦਰ ਦੇ ਵੱਲੋਂ 7 ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਿਹੜਾ ਕਿ ਜਾਰੀ ਕੀਤਾ ਹੈ ਤੇ ਮੌਸਮ ਦੇ ਮੁਤਾਬਕ ਪਠਾਨਕੋਟ, ਫਾਜ਼ਿਲਕਾ, ਮੁਕਤਸਰ, ਮੋਗਾ, ਫਿਰੋਜ਼ਪੁਰ, ਬਠਿੰਡਾ ਅਤੇ ਫਰੀਦਕੋਟ ਜ਼ਿਲ੍ਹੇ ਵਿੱਚ ਕਈ ਥਾਵਾਂ ਤੇ ਹਨੇਰੀ ਅਤੇ ਬੱਦਲਾਂ ਦੀ ਗਰਜ ਨਾਲ ਬਾਰਿਸ਼ ਵੀ ਹੋ ਸਕਦੀ ਹੈ। 7 ਜ਼ਿਲ੍ਹਿਆਂ ਦੇ ਲਈ ਜਿਹੜਾ ਕਿ ਅਲਰਟ ਜਾਰੀ ਕਰ ਦਿੱਤਾ ਗਿਆ। Punjab ਦੇ ਮੌਸਮ ਵਿੱਚ ਤਬਦੀਲੀ ਆ ਰਹੀ ਹੈ ਤੇ ਗਰਮੀ ਦਾ ਮੌਸਮ ਦਸਤਕ ਦੇ ਚੁੱਕਿਆ ਹੈ ਤੇ ਸੂਬੇ ਭਰ ਵਿੱਚ ਘੱਟੋ ਘੱਟ ਤਾਪਮਾਨ 10 ਡਿਗਰੀ ਤੋਂ ਉੱਪਰ ਜਾ ਚੁੱਕਿਆ ਹੈ ਤੇ ਕਈ ਜ਼ਿਲ੍ਹਿਆਂ ਵਿੱਚ ਵੱਧ ਤੋਂ ਵੱਧ ਤਾਪਮਾਨ 30 ਡਿਗਰੀ ਤੋਂ ਵੀ ਪਾਰ ਜਾਣ ਲੱਗ ਪਿਆ ਤੇ ਸੂਬੇ ਦਾ ਔਸਤ ਤਾਪਮਾਨ ਦੇ ਵਿੱਚ ਆਮ ਨਾਲੋਂ ਥੋੜਾ ਜ਼ਿਆਦਾ ਹੈ ਤੇ ਦੂਜੇ ਪਾਸੇ ਪੱਛਮੀ ਪ੍ਰਭਾਵ ਕਾਰਨ 7 ਜ਼ਿਲ੍ਹਿਆਂ ਵਿੱਚ ਮੌਸਮ ਵਿਗੜਨ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਦੇ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ Punjab 'ਚ ਗਰਮੀ ਜਿਹੜੀ ਕਿ ਵਧਦੀ ਜਾਵੇਗੀ ਅਤੇ ਇੱਕ ਹਫ਼ਤੇ ਵਿੱਚ ਹੀ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ 30 ਡਿਗਰੀ ਤੋਂ ਪਾਰ ਹੋ ਸਕਦਾ ਹੈ। ਭਾਰੀ ਮੌਸਮ ਵਿਗਿਆਨ ਕੇਂਦਰ ਦੇ ਵੱਲੋਂ 7 ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਿਹੜਾ ਕਿ ਜਾਰੀ ਕੀਤਾ ਹੈ ਤੇ ਮੌਸਮ ਦੇ ਮੁਤਾਬਕ ਪਠਾਨਕੋਟ, ਫਾਜ਼ਿਲਕਾ, ਮੁਕਤਸਰ, ਮੋਗਾ, ਫਿਰੋਜ਼ਪੁਰ, ਬਠਿੰਡਾ ਅਤੇ ਫਰੀਦਕੋਟ ਜ਼ਿਲ੍ਹੇ ਵਿੱਚ ਕਈ ਥਾਵਾਂ ਤੇ ਹਨੇਰੀ ਅਤੇ ਬੱਦਲਾਂ ਦੀ ਗਰਜ ਨਾਲ ਬਾਰਿਸ਼ ਵੀ ਹੋ ਸਕਦੀ ਹੈ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।